ਕੋਨੇ ਕੋਨੇ ਤੋਂ ਆਏ ਮੇਰੇ ਵੀਰੋ, ਭੈਣੋ, ਭਰਾਵੋ, ਪੰਚ ਸਰਪੰਚ, ਸਭ ਤੋਂ ਪਹਿਲਾਂ ਸਾਰਿਆਂ ਨੂੰ ਅਹ, ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇਹ ਅੱਜ ਦਸ਼ਾ ਤੇ ਦਿਸ਼ਾ ਦਾ ਜਿਹੜਾ ਚੌਥਾ ਸਮਾਗਮ ਹੈ ਬੱਧਨੀ ਕਲਾਂ ਦੀ ਦਾਣਾ ਮੰਡੀ ਦੇ ਵਿੱਚ। ਇਸ ਤੋਂ ਪਹਿਲਾਂ ਤਿੰਨ ਸਮਾਗਮ ਹੋ ਚੁੱਕੇ ਆ। ਸਾਡੇ ਕੌਮ ਦੀ ਕੀ ਦਸ਼ਾ ਹੈ ਤੇ ਕੀ ਅਸੀਂ ਉਹਨੂੰ ਦਿਸ਼ਾ ਦੇਣੀ ਹੈ, ਇਸ ਸੰਬੰਧ ਦੇ ਵਿੱਚ ਹਰ ਮਹੀਨੇ ਲੜੀਵਾਰ ਇਹ ਪ੍ਰੋਗਰਾਮ ਹੋ ਰਹੇ ਆ। ਸਾਡੀ ਕੌਮ ਦੀ ਜੋ ਦਸ਼ਾ ਸਾਰਿਆਂ ਤੋਂ ਕੋਈ ਗੁੱਝੀ ਹੋਈ ਨਹੀਂ। ਸਾਡੇ ਬੱਚੇ ਦਸ ਸਾਲ ਦੇ ਖੇਤਾਂ ਦੇ ਵਿੱਚ ਮਜ਼ਦੂਰੀ ਕਰਨ ਲੱਗ ਜਾਂਦੇ ਆ, ਉਸ ਦਿਨ ਵੀ ਉਹਨਾਂ ਦਾ ਕੋਠਾ ਚੋਂਦਾ ਹੁੰਦਾ, ਤੇ ਜਦੋਂ ਸੱਤਰ ਸਾਲ ਦੇ ਬੁੜੇ ਹੋ ਜਾਂਦੇ ਆ, ਉਹਨਾਂ ਦੇ ਹੱਡ ਗੋਡੇ ਖੜ ਜਾਂਦੇ ਆ ਤੇ ਕੋਠਾ ਉਹਨਾਂ ਦਾ ਫੇਰ ਵੀ ਚੋਂਦਾ। ਸਾਡੀਆਂ ਭੈਣਾਂ ਆਪਣੀਆਂ ਮਾਤਾਵਾਂ ਦੇ ਨਾਲ ਗੋਹਾ ਕੂੜਾ ਕਰਨ ਦਸ ਸਾਲ ਤੋਂ ਚੱਲ ਚੱਲ ਪੈਂਦੀਆਂ ਘਰਾਂ ਦੇ ਵਿੱਚ, ਤੇ ਉਹ ਜਦੋਂ ਬੁਢੇਪੇ ਦੇ ਵਿੱਚ ਸੱਤਰ ਪਝੱਤਰ ਸਾਲ ਤੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਬੱਠਲ ਉਹਨਾਂ ਦੇ ਸਿਰ ਤੇ ਹੁੰਦਾ, ਕਰਜ਼ਾ ਫੇਰ ਵੀ ਉਹਦੇ ਸਿਰ ਟੁੱਟਦਾ। ਸੋ ਸਾਥੀਓ, ਸਾਡੇ ਸਮਾਜ ਦੀ ਕਮਾਈ ਕਿੱਧਰ ਗਈ, ਇਹਦਾ ਲੇਖਾ ਜੋਖਾ ਲੈਣ ਵਾਸਤੇ।
ਪੰਜਵੀਂ ਕਲਾਸ ਦੇ ਵਿੱਚ ਇੱਕ ਕਹਾਣੀ ਪੜ੍ਹਦੇ ਸੀ ਕਿ ਕਿਤੇ ਕਬੂਤਰਾਂ ਦੇ ਝੁੰਡ ਨੂੰ ਦਾਣੇ ਦਿਖਾਏ ਗਏ ਤੇ ਸਾਰੇ ਕਬੂਤਰ ਝੱਟਦੇ ਨੇ ਉਹਨਾਂ ਦਾਣਿਆਂ ਦੇ ਵਿੱਚ ਜਾਲ ਦੇ ਵਿੱਚ ਫਸ ਗਏ। ਇੱਕ ਸਿਆਣੇ ਕਬੂਤਰ ਨੇ ਕਿਹਾ ਇੱਕ ਸਿਆਣੇ ਕਬੂਤਰ ਨੇ ਕਿਹਾ ਕਿ ਭਾਈ, ਦਾਣੇ ਏਦਾਂ ਖਿਲਾਰੇ ਹੋਏ ਆ, ਤੁਹਾਡੇ ਲਈ ਜਾਲ ਵਿਛਾਇਆ ਹੋਇਆ। ਉਹ ਸਾਡੇ ਲੋਕ ਆਖੇ ਨਹੀਂ ਲੱਗਦੇ, ਉਵੇਂ ਫਸ ਜਾਂਦੇ ਨੇ। ਭਾਈ, ਇੱਥੋਂ ਜਾ ਕੇ ਟਹਿਣੀ ਸਾਹਿਬ ਨੂੰ ਮੁੱਖ ਮੰਤਰੀ ਬਣਾਉਣ ਲਈ ਮਜ਼ਹਬੀ ਸਿੰਘਾਂ ਕੌਮ ਦੀ ਕਰੋ, ਧਰਤੀ ਦਾ ਕੁੰਡਾ ਖੜਕਾ ਲਓ। ਸੋ ਸਮਾਂ ਕਾਫੀ ਹੋ ਗਿਆ, ਇੰਨਾ ਹੀ ਕਹਿੰਦਾ ਹੋਇਆ ਹਾਜ਼ਰੀ ਕਰੇ ਕਬੂਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਬੇਨਤੀ ਕਰਦਾ ਹਾਂ ਕਿ ਜਿਹੜੇ ਬੱਸਾਂ ਦੇ ਵਿੱਚ ਬੈਠੇ ਆ, ਪਲੀਜ਼ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਆ, ਇਹ ਤੁਹਾਡਾ ਆਪਣਾ ਪ੍ਰੋਗਰਾਮ ਆ, ਤੁਸੀਂ ਆਪਣੇ ਪ੍ਰੋਗਰਾਮ 'ਚ ਆਏ ਹੋ, ਕਿਰਪਾ ਕਰਕੇ ਕੁਰਸੀਆਂ ਤੁਹਾਡੇ ਵਾਸਤੇ ਲਿਆਂਦੀਆਂ ਵਾ, ਇੱਥੇ ਬੈਠੋ ਪਲੀਜ਼।
ਰੰਗਰੇਟੇ, ਰੰਗਰੇਟੇ! ਸਰਦਾਰ ਸੁਖਵਿੰਦਰ ਸਿੰਘ ਟਹਿਣੀ ਜਿੰਦਾਬਾਦ! ਸਰਦਾਰ ਸਵਰਨ ਸਿੰਘ ਆਦੀਵਾਲ ਜਿੰਦਾਬਾਦ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਰੰਗਰੇਟੇ, ਰੰਗਰੇਟੇ! ਬਾਬਾ ਜੀਵਨ ਸਿੰਘ ਜੀ ਤੇਰੀ ਸੋਚ ਤੇ, ਬਾਬਾ ਜੀਵਨ
ਸਿੰਘ ਜੀ ਤੇਰੀ ਸੋਚ ਤੇ ਬਾਬਾ ਜੀਵਨ ਸਿੰਘ ਜੀ ਮਹਾਨ ਹੈ। ਬਾਬਾ ਜੀਵਨ ਸਿੰਘ ਜੀ ਮਹਾਨ ਹੈ। ਬਾਬਾ ਜੀਵਨ ਸਿੰਘ ਜੀ ਮਹਾਨ ਹੈ।
ਭਾਈ, ਥੋੜਾ ਅੱਗੇ ਹੁੰਦੇ ਹੋ। ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹੋਰ ਸੁਣਾਓ? ਆਈ ਆਜੋ ਫਿਰ।
ਮਿਲਦਾ ਹੈ। ਅੱਜ ਜੋ ਪਿਆਰ ਸਤਿਕਾਰ ਤੁਸੀਂ ਮੈਨੂੰ ਇੱਥੇ ਪਹੁੰਚਣ ਤੇ ਦਿੱਤਾ, ਤੇ ਸੱਚ ਜਾਣਿਓ ਮੈਨੂੰ ਏਦਾਂ ਦਾ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਮੈਂ ਆਪ ਦੀ ਮਾਂ ਦੀ ਗੋਦ ਦੇ ਵਿੱਚ ਅੱਜ ਆ ਕੇ ਬੈਠ ਕੇ ਨਿੱਘ ਮਾਣ ਪ੍ਰਾਪਤ ਕੀਤਾ ਹੈ। ਸਤਿਕਾਰਯੋਗ ਸਾਥੀਓ, ਅੱਜ ਸਾਡੇ ਲਈ ਬੜੀ ਵੱਡੀ ਗੱਲ ਹੈ, ਇਸ ਮੰਚ ਤੋਂ ਜ਼ਿਕਰ ਹੋਇਆ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਜੈਤਾ ਜੀ ਦਾ, ਜਿਨ੍ਹਾਂ ਨੇ ਆਪਣੀ ਲਾਸਾਨੀ ਕੁਰਬਾਨੀ ਦੇ ਨਾਲ, ਮਹਾਨ ਕੁਰਬਾਨੀ ਦੇ ਨਾਲ ਸਿੱਖ ਇਤਿਹਾਸ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ। ਤਾਂ ਸਤਿਕਾਰਯੋਗ ਭਰਾਓ, ਪੜ੍ਹਨ ਚ ਜਦੋਂ ਇਹ ਇਤਿਹਾਸ ਜਦੋਂ ਪੜ੍ਹਨ ਦੇ ਵਿੱਚ ਆਉਂਦਾ ਹੈ, ਤਾਂ ਉਸ ਇਤਿਹਾਸ ਦੇ ਵਿੱਚ ਇਹ ਵੀ ਨਿਕਲ ਕੇ ਆਉਂਦਾ ਕਿ ਸਤਾਰ੍ਹਵੀਂ ਸਦੀ ਸੀਗੀ ਔਰ ਭਾਰਤ ਦੀ ਧਰਤੀ ਦੇ ਉੱਤੇ ਮੁਗਲ ਰਾਜ ਦੇ ਜਿਹੜੇ ਜ਼ੁਲਮ ਸੀਗੇ, ਉਹਦਾ ਤਸ਼ੱਦਦ ਭਾਰਤ ਦੀ ਧਰਤੀ ਤੇ ਢਾਇਆ ਜਾ ਰਿਹਾ ਸੀਗਾ। ਤੇ ਜਦੋਂ ਇਸ ਧਰਤੀ ਤੇ ਮੁਗਲਾਂ ਦਾ ਤਸ਼ੱਦਦ ਢਾਇਆ ਜਾ ਰਿਹਾ ਸੀਗਾ, ਤਾਂ ਉਸ ਵੇਲੇ ਬਹੁਤ ਵੱਡੇ ਪੱਧਰ ਤੇ ਜਿਹੜਾ ਧਰਮ ਪਰਿਵਰਤਨ ਹੈ, ਉਹ ਮੁਗਲਾਂ ਵੱਲੋਂ ਕਰਵਾਇਆ ਜਾ ਰਿਹਾ ਸੀਗਾ ਔਰ ਜਿਹੜੇ ਨਿਰਦੋਸ਼ ਲੋਕ, ਜਿਹੜੇ ਭੋਲੇ ਭਾਲੇ, ਉਹਨਾਂ ਦੀ ਆਵਾਜ਼ ਨੂੰ ਦੱਬਣ ਦਾ ਜਿਹੜਾ ਸੀਗਾ, ਉਹ ਮੁਗਲ ਰਾਜ ਦੇ ਵਿੱਚ ਕੰਮ ਕੀਤਾ ਜਾ ਰਿਹਾ ਸੀਗਾ। ਤੇ ਜਦੋਂ ਮੈਂ ਧਰਮ ਪਰਿਵਰਤਨ ਦੀ ਗੱਲ ਕੀਤੀ, ਤਾਂ ਸਾਡੇ ਨੌਵੀਂ ਪਾਤਸ਼ਾਹੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੇ ਬਹੁਤ ਵੱਡੀ ਮਹਾਨ ਲਾਸਾਨੀ ਸ਼ਹਾਦਤ ਦਿੱਤੀ ਤੇ ਪੂਰੀ ਦੁਨੀਆ ਕਾਇਨਾਤ ਨੂੰ ਦੱਸਿਆ ਕਿ ਅਸੀਂ ਧਰਮ ਦੀ ਰੱਖਿਆ ਦਾ ਕਾਰਨ, ਅਸੀਂ ਧਰਮ ਦੀ ਰੱਖਿਆ ਕਰਕੇ ਆਪਣਾ ਸੀਸ ਕਟਾ ਸਕਦੇ ਹਾਂ, ਪਰ ਆਪਣਾ ਸੀਸ ਝੁਕਾ ਨਹੀਂ ਸਕਦੇ। ਬਾਬਾ ਜੀ ਨੇ ਸੰਦੇਸ਼ ਦਿੱਤਾ। ਔਰ ਉਸ ਤੋਂ ਬਾਅਦ ਜਦੋਂ ਬਾਬਾ ਜੀ ਦੀ ਵੱਡੀ ਸ਼ਹਾਦਤ, ਗੁਰੂ ਪਿਤਾ ਦੀ ਸ਼ਹਾਦਤ ਉੱਥੇ ਦਿੱਲੀ ਵਿਖੇ ਚਾਂਦਨੀ ਚੌਂਕ 'ਚ ਹੋਈ, ਤਾਂ ਉਹਨਾਂ ਦੇ ਉਸ ਪਵਿੱਤਰ ਪਾਵਨ ਸੀਸ ਨੂੰ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਆਪਣੇ ਗਲ ਦੇ ਨਾਲ ਲਾ ਕੇ ਆ ਕੇ ਤੇ ਦਸਮ ਪਿਤਾ ਗੁਰੂ ਸਾਹਿਬ ਨੂੰ ਭੇਟ ਕੀਤਾ। ਤੇ ਬਾਬਾ ਜੀ ਨੇ, ਗੁਰੂ ਸਾਹਿਬ ਨੇ ਗਲ ਦੇ ਨਾਲ ਲਾ ਕੇ ਕਿਹਾ ਕਿ ਰੰਗਰੇਟੇ ਗੁਰੂ ਕੇ ਬੇਟੇ, ਰਹੋ ਪੰਥ ਕੇ ਸੰਗ।
ਬੋਲੇ ਸੋ ਨਿਹਾਲ।
ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ।
ਅਸੀਂ ਉਸ ਵੰਸ਼ ਦੇ ਵਿੱਚੋਂ ਆ, ਉਸ ਕੌਮ ਦੇ ਵਾਰਿਸ ਹਾਂ ਜਿਹਦਾ ਇਤਿਹਾਸ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ ਹੈ। ਮੈਂ ਉਸ ਇਤਿਹਾਸ 'ਚ ਨਹੀਂ ਜਾਣਾ ਚਾਹੁੰਦਾ। ਆ ਹੁਣ ਸਮਾਂ ਤਿੰਨ ਵਜ ਚੱਲੇ ਹੈ, ਸਾਧ ਸੰਗਤ ਸਵੇਰ ਦੀ ਨੌਂ ਵਜੇ ਦੀ ਬੈਠੀ ਹੈ। ਜੋ ਅੱਜ ਪੰਜ ਛੇ ਘੰਟੇ ਦਾ ਪ੍ਰੋਗਰਾਮ ਹੋਇਆ ਔਰ ਅੱਜ ਇਹ ਆਨੰਦ ਆ ਗਿਆ ਦੇਖ ਕੇ ਵੀ ਅੱਜ ਸਾਡਾ ਆਪਣੇ ਲੋਕ ਸਾਡੇ ਅੱਜ ਐਡੀ ਵੱਡੀ ਤਾਦਾਦ ਦੇ ਵਿੱਚ ਇਕੱਤਰ ਹੋਏ ਹੈ। ਅੱਜ ਖੁਸ਼ੀ ਹੁੰਦੀ ਹੈ ਕਿ ਅੱਜ ਕੌਮ ਸਾਡੀ ਜਿਹੜੀ ਆ ਚੜ੍ਹਦੀ ਕਲਾ ਦੇ ਵਿੱਚ ਹੈ। ਪਰ ਇੱਕ ਗੱਲ ਮੈਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ ਕਿ ਅੱਜ ਇਹ ਬੜਾ ਹੀ ਖੁਸ਼ੀਆਂ ਵਾਲਾ ਤੇ ਭਾਗਾਂ ਵਾਲਾ ਦਿਹਾੜਾ। ਸੱਚ ਜਾਣਿਓ, ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਇੱਥੇ ਪਹੁੰਚਿਆ ਤੇ ਪਹੁੰਚ ਕੇ ਮੰਡੀ ਦੇ ਵਿੱਚ ਆਪ ਦੀਆਂ ਸੰਗਤਾਂ ਦਾ ਉਹਨਾਂ ਦੇ ਰੂਬਰੂ ਹੋਇਆ ਤੇ ਜੋ ਸਤਿਕਾਰ, ਜੋ ਪਿਆਰ ਤੁਸੀਂ ਇੱਥੇ ਪਹੁੰਚਣ ਤੇ ਦਿੱਤਾ, ਤੇ ਮੈਂ ਮੰਚ ਤੇ ਬੈਠਾ ਕਹਿ ਰਿਹਾ ਸੀ ਸਾਥੀਆਂ ਨੂੰ ਕਿ ਅੱਜ ਉਹ ਇਸ ਵਰ੍ਹਦੇ ਮੀਂਹ ਦੇ ਵਿੱਚ ਜਿਸ ਤਰ੍ਹਾਂ ਕਿਸੇ ਬੱਚੇ ਨੂੰ ਆਪਣੀ ਮਾਂ ਦੀ ਜਿਹੜੀ ਉਹ ਫਸੀ ਪਈ ਹੈ, ਅੱਜ ਮੈਨੂੰ ਮੌਕਾ ਮਿਲਦਾ ਪਿੰਡ-ਪਿੰਡ ਜਾਣ ਦਾ ਔਰ ਸਾਡੇ ਲੋਕ ਅੱਜ ਉਹ ਪਚੱਤਰ ਸਾਲ ਆਜ਼ਾਦੀ ਤੋਂ ਵੀ ਵੱਧ ਬੀਤ ਜਾਣ ਦੇ ਬਾਵਜੂਦ ਵੀ ਅੱਜ ਘਰਾਂ ਦੇ ਵਿੱਚ, ਗਰੀਬਾਂ ਦੇ ਵਿੱਚ ਅੱਜ ਜਿਹੜੀ ਉਹ ਅੱਤ ਦੀ ਗਰੀਬੀ ਤੇ ਗੁਰਬਤ ਦੇ ਵਿੱਚ ਗੁਜ਼ਾਰਾ ਕਰਨਾ ਪੈ ਰਿਹਾ ਹੈ। ਜਦੋਂ ਅੱਜ ਇਹ ਬਰਸਾਤ ਦਾ ਟਾਈਮ ਹੈ ਆਦੀਵਾਲ ਸਾਹਿਬ, ਜਦੋਂ ਸਾਡੇ ਘਰਾਂ ਦੇ ਉੱਤੇ ਜਦੋਂ ਬਰਸਾਤ ਪੈਂਦੀ ਹੈ ਤੇ ਪਿੰਡਾਂ ਦੇ ਵਿੱਚ ਜਦੋਂ ਕਿਸੇ ਵੇਲੇ ਜਾਣ ਦਾ ਮੌਕਾ ਮਿਲਦਾ ਹੈ ਤਾਂ ਮਾਈਆਂ ਮੇਰੀਆਂ ਮਾਤਾਵਾਂ ਅੱਗੇ ਆ ਕੇ ਕਹਿੰਦੀਆਂ ਨੇ ਕਿ ਵੀਰਾ, ਉਹ ਛੱਤ ਸਾਡੀ ਜਿਹੜੀ ਹੈ, ਸਾਡੀਆਂ ਛੱਤਾਂ ਚੋਂਦੀਆਂ ਨੇ। ਜਦੋਂ ਬਰਸਾਤ ਹੁੰਦੀਆਂ ਸਾਡੀਆਂ ਛੱਤਾਂ ਰੋਂਦੀਆਂ ਨੇ, ਚੋਂਦੀਆਂ ਨੇ, ਤੇ ਜਦੋਂ ਘਰ ਦੇ ਵਿੱਚ ਕੋਈ ਸਾਡਾ ਜੀ, ਕੋਈ ਪਰਿਵਾਰ ਦਾ ਮੈਂਬਰ ਕੋਈ ਬਿਮਾਰ ਪੈ ਜਾਵੇ ਤੇ ਮਹਿੰਗੇ ਇਲਾਜ ਦਾ ਕਰਕੇ ਪਲ ਪਲ ਸਾਹ ਘੁੱਟ-ਘੁੱਟ ਕੇ ਆਪਣੀ ਜੀਵਨ ਜਿਹੜਾ ਉਹ ਤੋਂ ਦਮ ਤੋੜ ਜਾਂਦਾ ਹੈ, ਤਾਂ ਫਿਰ ਉਦੋਂ ਮਕਾਨ ਦੀਆਂ ਛੱਤਾਂ ਚੋਂਦੀਆਂ ਨੇ ਤੇ ਅੱਖਾਂ ਰੋਂਦੀਆਂ ਨੇ। ਅੱਜ ਇਹ ਹਾਲਾਤ ਨੇ ਸਾਡੇ ਸਮਾਜ ਦੇ। ਸਤਿਕਾਰਯੋਗ ਭਰਾਓ, ਅੱਜ ਜੇ ਐਜੂਕੇਸ਼ਨ ਦੀ ਗੱਲ ਕਰਦੇ ਆ ਤੇ ਐਜੂਕੇਸ਼ਨ ਦੇ ਪਿੱਛੇ ਵੀ ਅਸੀਂ ਦੇਖਿਆ ਕਿ ਸਾਡੀ ਜਿਹੜਾ ਗਰੀਬ ਬੱਚੇ ਨੇ ਉਹ ਬਹੁਤ ਪਛੜੇ ਨੇ। ਕਿਉਂ? ਬੱਚੇ ਸਕੂਲ ਜਾਂਦੇ ਆ, ਉਹਨਾਂ ਦੇ ਨਾਲ ਭੇਦਭਾਵ ਕੀਤਾ ਜਾਂਦਾ ਹੈ। ਜਦੋਂ ਇੰਟਰਵਿਊ ਦੀ ਵਾਰੀ ਆਉਂਦੀ ਹੈ, ਨੌਕਰੀਆਂ ਲੈਣ ਦੀ ਵਾਰੀ ਆਉਂਦੀ ਹੈ, ਤਾਂ ਉੱਥੇ ਭੇਦਭਾਵ ਕੀਤਾ ਜਾਂਦਾ ਹੈ। ਬੱਚਿਆਂ ਦੀ ਮੈਰਿਟ ਪੁੱਛਣ ਤੋਂ ਪਹਿਲਾਂ ਉਹਨਾਂ ਦੀ ਜਾਤੀ ਪੁੱਛੀ ਜਾਂਦੀ ਹੈ। ਅੱਜ ਇੱਕ ਅੱਜ ਇੱਕ ਕੋਈ ਉਦਾਹਰਨ ਨਹੀਂ ਹੈ, ਅਨੇਕਾਂ ਉਦਾਹਰਨ ਨੇ। ਅੱਜ ਜਿੱਥੇ ਸਮਾਜਿਕ ਬਰਾਬਰਤਾ ਦੀ ਗੱਲ ਹੈ, ਜਿੱਥੇ ਸਮਾਜਿਕ ਬਰਾਬਰਤਾ ਦੀ ਗੱਲ ਹੈ, ਉਹਦੇ ਨਾਲ ਨਾਲ ਇੱਥੇ ਆਰਥਿਕ ਬਰਾਬਰਤਾ, ਆਰਥਿਕ ਬਰਾਬਰਤਾ ਦੇ ਨਾਲ ਨਾਲ ਜਿਹੜੀ ਸਾਡੀ ਇਹ ਸਮਾਜਿਕ ਬਰਾਬਰਤਾ ਜੇ ਚਿੰਤਾ ਦਾ ਵਿਸ਼ਾ ਇਸ ਕਰਕੇ ਬਣਿਆ ਪਿਆ ਹੈ ਕਿ ਸਾਡੀ ਆਰਥਿਕ ਸਥਿਤੀ ਵੀ ਠੀਕ ਨਹੀਂ ਹੈ ਔਰ ਸਾਡੀ ਰਾਜਸੀ ਬਰਾਬਰਤਾ ਵੀ ਬਿਲਕੁਲ ਨਾ ਪੱਖੀ ਹੋਈ ਪਈ ਹੈ। ਇੱਥੋਂ ਮੰਚ ਤੋਂ ਬਿਲਕੁਲ ਜ਼ਿਕਰ ਹੋਇਆ ਇਸ ਗੱਲ ਦਾ ਕਿ ਸਾਨੂੰ ਰਾਜਨੀਤਿਕ ਬਰਾਬਰਤਾ ਚਾਹੀਦੀ ਹੈ ਔਰ ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ, ਕਿਉਂਕਿ ਜਿੰਨਾ ਚਿਰ ਸਾਨੂੰ ਉਹ ਕੁਰਸੀਆਂ ਤੇ ਉਹ ਮੇਜ਼ਾਂ ਨਹੀਂ ਮਿਲ ਜਾਂਦੀਆਂ ਜਿਨ੍ਹਾਂ ਦੇ ਉੱਪਰ ਬੈਠ ਕੇ ਤੁਸੀਂ ਆਪਣੇ ਸਮਾਜ ਦੇ ਫੈਸਲੇ ਲਿਖ ਸਕਦੇ ਹੋ, ਤਕਦੀਰਾਂ ਬਦਲ ਸਕਦੇ ਹੋ, ਓਨੀ ਦੇਰ ਤੱਕ ਸਾਡੇ ਕੋਲ ਕੋਈ ਪਾਵਰ ਸ਼ਕਤੀ ਦਾ ਕੋਈ ਆਉਂਦਾ ਨਹੀਂ, ਓਨਾ ਚਿਰ ਸਾਡਾ ਕੋਈ ਭਲਾ ਨਹੀਂ ਹੋ ਸਕਦਾ। ਸਾਨੂੰ ਅੱਜ ਲੋੜ ਹੈ ਕਿ ਅਗਰ ਬੋਲਦੇ ਬੋਲਦੇ ਇੱਥੋਂ ਮੰਚ ਤੇ ਸਾਥੀਆਂ ਨੇ ਵੀ ਕਿਹਾ ਕਿ ਸਾਡਾ ਸਮਾਜ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋ ਕੇ ਜਿਹੜੇ ਆ ਉਹ ਸਰਕਾਰਾਂ ਬਣਾਉਂਦੇ ਵੀ ਹੈ ਤੇ ਸਰਕਾਰਾਂ ਲਾਹੁੰਦੇ ਵੀ ਹੈ, ਪਰ ਜਦੋਂ ਰਾਜਨੀਤਿਕ ਹੱਕਾਂ ਦੀ ਗੱਲ ਆਉਂਦੀ ਹੈ ਤਾਂ ਫਿਰ ਉਦੋਂ ਥੋੜਾ ਪਿੱਛੇ ਖੜਾ ਕਰ ਦਿੱਤਾ ਜਾਂਦਾ ਹੈ, ਉੱਥੇ ਮਨ ਨੂੰ ਠੇਸ ਪਹੁੰਚਦੀ ਹੈ। ਸਤਿਕਾਰਯੋਗ ਭਰਾਓ, ਅੱਜ ਤੁਸੀਂ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋ ਕੇ ਆਏ ਹੋ। ਅੱਜ ਬਾਬਾ ਭੀਮ ਰਾਓ ਸਾਹਿਬ ਦਾ ਅੰਬੇਦਕਰ ਦਾ ਜਦੋਂ ਜ਼ਿਕਰ ਹੋਇਆ ਤਾਂ ਮੈਨੂੰ ਯਾਦ ਆਉਂਦਾ, ਕਿਤਾਬਾਂ 'ਚ ਪੜ੍ਹਨ ਨੂੰ ਮਿਲਦਾ ਹੈ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜਦੋਂ ਇਸ ਲੋਕ ਸਾਡੇ ਅੱਤ ਦੀ ਗਰੀਬੀ ਦੇ ਵਿੱਚ ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਪਏ ਸੀਗੇ, ਜਦੋਂ ਸਾਡੇ ਲੋਕਾਂ ਵਾਸਤੇ ਜ਼ਿੰਦਗੀ ਦੇ ਮਾਇਨੇ ਖਤਮ ਹੋ ਚੁੱਕੇ ਸੀਗੇ, ਕਿ ਅੱਜ ਜਿੱਥੇ ਮੁਗਲਾਂ ਦਾ ਸਮਾਂ ਸੀਗਾ, ਉਹਨਾਂ ਨੇ ਤਸ਼ੱਦਦ ਢਾਇਆ, ਤਾਂ ਅੱਜ ਮੈਨੂੰ ਇਹ ਵੀ ਕਹਿਣ ਦੇ ਵਿੱਚ ਬੜਾ ਅਫਸੋਸ ਹੈ ਕਿ ਤਸ਼ੱਦਦ ਅੱਜ ਵੀ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੇ ਉੱਪਰ ਘੱਟ ਨਹੀਂ, ਬਹੁਤ ਵੱਡੇ ਪੱਧਰ ਦੇ ਉੱਪਰ ਢਾਇਆ ਜਾ ਰਿਹਾ ਹੈ। ਆ ਪਿੰਡ ਦਾਨ ਸਿੰਘ ਵਾਲਾ, ਬਠਿੰਡਾ ਦੀ ਧਰਤੀ, ਨਵਾਂ ਸਾਲ ਚੜ੍ਹਿਆ ਨਹੀਂ ਤੇ ਸਾਡੇ ਉੱਤੇ ਲਗਭਗ ਦਸ ਘਰ ਬਾਬਾ ਜੀ ਦਲਿਤ ਭਰਾਵਾਂ ਦੇ, ਉਹਨਾਂ ਨੂੰ ਅੱਗ ਦੇ ਹਵਾਲੇ ਕਰਕੇ ਉਹਨਾਂ ਘਰਾਂ ਨੂੰ ਸਾੜ ਕੇ ਤੇ ਰਾਖ ਕਰ ਦਿੱਤਾ ਗਿਆ। ਇਹ ਬਾਬਾ ਜੀ ਸਾਨੂੰ ਸਮਝ ਨਹੀਂ ਆਈ ਗੱਲ ਦੀ ਵੀ ਇਹ ਕਿਹੜੇ ਯੁੱਗ ਦੀ ਆਜ਼ਾਦੀ ਅਸੀਂ ਮਾਣ ਰਹੇ ਹਾਂ। ਕਹਿ ਰਹੇ ਸੀ ਵੀ ਆਜ਼ਾਦ ਹੋਏ ਅੱਜ ਅਠੱਤਰ ਸਾਲ ਤੋਂ ਉਨਾਸੀ ਸਾਲ ਹੋ ਗਏ, ਪਰ ਅੱਜ ਵੀ ਸਾਡੇ ਉਹ ਗਰੀਬ ਭਰਾਵਾਂ ਦੇ ਘਰ ਜਿਹੜੇ ਆ ਸਾੜ ਕੇ ਰਾਖ ਕਰ ਦਿੱਤੇ ਗਏ। ਤੇ ਕਾਰਨ ਕੀ ਸੀਗਾ? ਕਾਰਨ ਸਿਰਫ ਇੰਨਾ ਸੀਗਾ ਕਿ ਸਾਡੇ ਉਹਨਾਂ ਭਰਾਵਾਂ ਨੇ ਉਹਨਾਂ ਨਸ਼ੇ ਦੇ ਸੌਦਾਗਰਾਂ ਨੂੰ ਰੋਕਿਆ ਸੀਗਾ ਕਿ ਸਾਡੇ ਇੱਥੇ ਘਰਾਂ ਦੇ ਲਾਗੇ ਆ ਕੇ ਨਸ਼ਾ ਨਾ ਵੰਡਿਆ ਜਾਵੇ। ਇੰਨਾ ਹੀ ਕਸੂਰ ਸੀ ਉਹਨਾਂ ਭਰਾਵਾਂ ਦਾ, ਉਹਨਾਂ ਦੇ ਘਰਾਂ ਨੂੰ ਜਲਾ ਕੇ ਤੇ ਰਾਖ ਕਰ ਦਿੱਤਾ ਗਿਆ। ਔਰ ਬਾਬਾ ਜੀ ਬੋਲਦੇ ਬੋਲਦੇ ਦੱਸ ਕੇ ਗਏ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਉਹਦੇ ਤੇ ਚੜ੍ਹ ਕੇ ਤੋੜਨ ਦਾ ਹਮਲਾ ਕੀਤਾ ਗਿਆ। ਠੀਕ ਦੱਸ ਕੇ ਗਏ ਬਾਬਾ ਜੀ, ਜਨਵਰੀ ਦਾ ਮਹੀਨਾ, ਛੱਬੀ ਜਨਵਰੀ ਦਾ ਟਾਈਮ ਸੀਗਾ ਜਦੋਂ ਗਣਤੰਤਰ ਦਿਵਸ, ਜਿਹਨੂੰ ਪੂਰੇ ਹਿੰਦੁਸਤਾਨ ਨਹੀਂ ਪੂਰੀ ਦੁਨੀਆ ਦੇ ਅੰਦਰ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਸੀਗਾ, ਬਾਬਾ ਜੀ ਨੂੰ ਯਾਦ ਕੀਤਾ ਜਾ ਰਿਹਾ ਸੀ, ਭੀਮ ਰਾਓ ਅੰਬੇਦਕਰ ਸਾਹਿਬ ਨੂੰ। ਉਸੇ ਦਿਨ ਉਹਨਾਂ ਦੀ ਮੂਰਤੀ ਤੇ ਚੜ੍ਹ ਕੇ ਉਸ ਮੂਰਤੀ ਨੂੰ ਤੋੜਨ ਦਾ ਕੰਮ ਕੀਤਾ ਗਿਆ। ਮੇਰੇ ਸਤਿਕਾਰਯੋਗ ਭਰਾਓ, ਉਹ ਸਾਡੇ ਹਿਰਦੇ ਵਲੂੰਧਰਨ ਦਾ ਕੰਮ ਕੀਤਾ ਗਿਆ ਸੀਗਾ। ਔਰ ਉਸ ਤੋਂ ਬਾਅਦ ਮੈਂ ਆਇਆ, ਮੇਰੇ ਨਾਲੇ ਸਾਥੀ ਆਏ ਔਰ ਅਸੀਂ ਜੈਤੋ ਦੇ ਪਿੰਡ 'ਚ ਗਏ, ਚੰਦਭਾਨ। ਕੁਲਦੀਪ ਸਿੰਘ ਸਰਪੰਚ ਸੀ ਸਾਡਾ ਉੱਥੇ। ਗੁਰਬੀਰ ਸਿੰਘ ਦੇ ਸਰਪੰਚ ਨੇ ਜਦੋਂ ਆਪਣੀ ਪੰਚਾਇਤਾਂ ਦੇ ਹੱਕਾਂ ਦੀ ਗੱਲ ਕੀਤੀ ਤਾਂ ਉੱਥੇ ਜਿਹੜੀ ਸੀ ਗੁੰਡਾਗਰਦੀ ਦਾ ਨੰਗਾ ਨਾਚ ਪਿੰਡ ਚਾਂਦਭਾਨ ਦੇ ਵਿੱਚ ਹੋਇਆ ਔਰ ਉਹਨਾਂ ਦੇ ਉੱਪਰ ਗੋਲੀਆਂ ਦੀ ਬੁਛਾਰ ਕਰ ਦਿੱਤੀ ਗਈ। ਸਤਿਕਾਰਯੋਗ ਭਰਾਓ, ਇਹ ਜ਼ੁਲਮ ਅਜੇ ਵੀ ਜਿਹੜੇ ਘੱਟ ਨਹੀਂ ਹੋਏ, ਅੱਜ ਵੀ ਇਹਨਾਂ ਨੂੰ ਸਮਝਣ ਦੀ ਲੋੜ ਹੈ। ਔਰ ਜਦੋਂ ਮੈਂ ਗੱਲ ਕਰ ਰਿਹਾ ਸੀਗਾ, ਕਹਿ ਰਹੇ ਸੀਗੇ ਕਿ ਸਾਡੇ ਸਮਾਜ ਦੀ ਦਿਸ਼ਾ ਔਰ ਦਸ਼ਾ ਕੀ ਹੈ, ਤੇ ਵਾਕਈ ਅੱਜ ਇਹ ਵੱਡੀ ਚਿੰਤਾ ਦਾ ਵਿਸ਼ਾ ਹੈ। ਅੱਜ ਸਾਡੀਆਂ ਜਿਹੜੀਆਂ ਵੱਡਿਆਂ ਵਡੇਰਿਆਂ ਦੀਆਂ ਪੀੜ੍ਹੀਆਂ ਸੀਗੀਆਂ, ਅੱਜ ਉਹਨਾਂ ਨੇ ਜਿਸ ਗਰੀਬੀ ਦੇ ਵਿੱਚ ਦੌਰ 'ਚ ਆਪਣੀ ਜ਼ਿੰਦਗੀ ਕੱਟੀ, ਉਸੇ ਦੌਰ ਦੇ ਵਿੱਚ ਹੁਣ ਸਾਡੀ ਗੁਰਬਤ ਦੇ ਦਾ ਬਜਟ ਜਿਹੜਾ ਪੂਰਾ ਸਾਨੂੰ ਗਰੀਬਾਂ ਨੂੰ ਦਿੱਤਾ ਜਾਵੇ ਤੇ ਉਸ ਜਿਹੜਾ ਬਜਟ ਉਹਦੇ ਵਿੱਚੋਂ ਸਾਨੂੰ ਛੋਟ ਦਿੱਤੀ ਜਾਵੇ ਤੇ ਜਿੱਦਾਂ ਸਿਲੰਡਰ ਸਸਤਾ ਕਰੋਗੇ, ਸਾਨੂੰ ਪੈਟਰੋਲ ਵੀ ਸਸਤਾ ਚਾਹੀਦਾ। ਇਸ ਗੱਲ ਦੀ ਵੀ ਕਰਾਂਗੇ, ਕਿਉਂਕਿ ਸਭ ਤੋਂ ਵੱਧ ਟੈਕਸ ਪੰਜਾਬ ਦੇ ਵਿੱਚ ਜਿਹੜਾ ਉਹ ਪੈਟਰੋਲ ਤੇ ਲਾਇਆ ਜਾਂਦਾ ਹੈ। ਔਰ ਸਰਕਾਰ ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਗੱਲ ਕਰਨੀ ਹੈ ਕਿ ਜਿਹੜੀ ਆਮਦਨ, ਜਿੰਨੀ ਜਿਹਦੀ ਆਮਦਨ ਹੈ, ਉਹਦੇ ਮੁਤਾਬਕ ਜਿਹੜਾ ਹੈ ਉਹਨੂੰ ਸਹੂਲਤਾਂ ਵੀ ਦਿੱਤੀਆਂ ਜਾਣ। ਹੁਣ ਅੱਜ ਮੌਜੂਦਾ ਸਰਕਾਰ ਹੈ, ਮੈਂ ਦੇਖ ਰਿਹਾ ਕਿ ਜਦੋਂ ਬੱਚਿਆਂ ਦੀ ਗੱਲ ਕੀਤੀ ਹੈ ਐਜੂਕੇਸ਼ਨ ਬਾਰੇ, ਅੱਜ ਜਦੋਂ ਦੂਜੇ ਬੱਚੇ, ਚਲੋ ਉਹ ਵੀ ਸਾਡੇ ਆਪਣੇ ਬੱਚੇ ਆ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉਹ ਵੀ ਸਾਡੇ ਆਪਣੇ ਬੱਚੇ ਆ, ਪਰ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਆ ਉਹਨਾਂ ਨੂੰ ਪਹਿਲੇ ਦਰਜੇ ਦੀ ਸਿੱਖਿਆ ਮਿਲਦੀ ਹੈ। ਜਿਹੜੇ ਸਾਡੇ ਗਰੀਬਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਨੂੰ ਚੌਥੇ ਦਰਜੇ ਦੀ ਸਿੱਖਿਆ ਮਿਲਦੀ ਹੈ ਤੇ ਜਿਹਨੂੰ ਚੌਥੇ ਦਰਜੇ ਦੀ ਸਿੱਖਿਆ ਮਿਲਦੀ ਹੈ ਉਹ ਕਦੀ ਵੀ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਦੇ ਨਾਲ ਮੁਕਾਬਲਾ ਕਰ ਹੀ ਨਹੀਂ ਸਕਦੇ। ਤੇ ਜਦੋਂ ਕੰਪੀਟੀਸ਼ਨ ਦੀ ਵਾਰੀ ਆਉਂਦੀ ਹੈ ਸਰਕਾਰੀ ਨੌਕਰੀਆਂ ਦੀ, ਤਾਂ ਪ੍ਰਾਈਵੇਟ ਸਕੂਲਾਂ ਜਿਹੜੇ ਬੱਚੇ ਪੜ੍ਹੇ ਆ ਉਹ ਨੌਕਰੀਆਂ ਪ੍ਰਾਪਤ ਕਰਨ 'ਚ ਕਾਮਯਾਬ ਹੋ ਜਾਂਦੇ ਆ ਤੇ ਸਰਕਾਰੀ ਸਕੂਲਾਂ ਵਾਲੇ ਪਿੱਛੇ ਰਹਿ ਜਾਂਦੇ ਆ। ਅਸੀਂ ਇਸ ਗੱਲ ਦਾ ਫੈਸਲਾ ਕਰਾਂਗੇ, ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਮੈਨੀਫੈਸਟੋ ਦੇ ਵਿੱਚ ਇਹ ਗੱਲ ਲੈ ਕੇ ਆਵਾਂਗੇ ਵੀ ਕੁਝ ਪਰਸੈਂਟ ਕੋਟਾ ਫਿਕਸ ਕੀਤਾ ਜਾਵੇ ਕਿ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਤੇ ਜਦੋਂ ਸਰਕਾਰੀ ਸਰਕਾਰ ਦੀਆਂ ਨੌਕਰੀਆਂ ਨਿਕਲਣਗੀਆਂ ਤੇ ਉਹਦੇ ਵਿੱਚ ਸਰਕਾਰੀ ਨੌਕਰੀਆਂ ਦੇ ਵਿੱਚ ਪਹਿਲ ਵੀ ਜਿਹੜੀ ਹੈ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਬੱਚੇ ਜਿਹੜੇ ਟੌਪਰ ਨੇ ਉਹਨਾਂ ਨੂੰ ਦਿੱਤੀ ਜਾਵੇਗੀ। ਇਸ ਗੱਲ ਦਾ ਫੈਸਲਾ ਕਰਾਂਗੇ ਇਸ ਮਾਮਲੇ 'ਚ।
ਓ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਿੰਦਾਬਾਦ।
ਔਰ ਜਿਹੜਾ ਆ ਸਮੇਂ ਦੀਆਂ ਸਰਕਾਰਾਂ ਟਾਈਮ ਟਾਈਮ ਦੇ ਨਾਲ ਠੱਗੀ ਮਾਰਦੀਆਂ ਨੇ, ਅੱਜ ਸਾਡੀਆਂ ਮਾਤਾਵਾਂ ਭੈਣਾਂ ਇੱਥੇ ਘੱਟ ਨੇ, ਪਰ ਜਿਹੜੀ ਠੱਗੀ ਸਾਡੀਆਂ ਮਾਤਾਵਾਂ ਭੈਣਾਂ ਦੇ ਨਾਲ ਕੀਤੀ ਗਈ, ਅੱਜ ਉਹਦਾ ਵੀ ਜਿਹੜਾ ਹਿਸਾਬ ਕਿਤਾਬ ਹੈ, ਜਦੋਂ ਪੰਜ ਸਾਲ ਬੀਤ ਜਾਂਦੇ ਆ ਤੇ ਸਰਕਾਰ ਦੇ ਨਾਲ ਲੇਖਾ ਜੋਖਾ ਕਰਨ ਦਾ ਸਮਾਂ ਆ ਜਾਂਦਾ। ਮੇਰੇ ਸਤਿਕਾਰਯੋਗ ਭਰਾਓ, ਹੁਣ ਕੇਵਲ ਇੱਕ ਸਾਲ ਰਹਿ ਗਿਆ ਸਮਾਂ ਬਾਕੀ ਇਹਨਾਂ ਦਾ। ਔਰ ਜਿਹੜਾ ਹਜ਼ਾਰ ਹਜ਼ਾਰ ਰੁਪਏ ਦੀ ਠੱਗੀ ਮਾਰੀ ਸੀਗੀ, ਅੱਜ ਵੀ ਸਾਡੀਆਂ ਮਾਤਾਵਾਂ ਭੈਣਾਂ ਪਿੰਡਾਂ ਦੇ ਵਿੱਚ ਉਡੀਕਦੀਆਂ ਨੇ ਵੀ ਸ਼ਾਇਦ ਇਹ ਮੌਜੂਦਾ ਸਰਕਾਰ ਸਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਵੇਗੀ। ਪਰ ਉਹ ਠੱਗੀਆਂ ਮਾਰਨ ਵਾਸਤੇ ਲੋਕ ਅੱਗੇ ਆਏ ਸੀ, ਕਾਮਯਾਬ ਹੋ ਗਏ। ਔਰ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਅੱਗੇ ਲੈ ਕੇ ਆਉਣਾ ਹੈ। ਔਰ ਸਰਦਾਰ ਸਵਰਨ ਸਿੰਘ ਜੀ ਆਦੀਵਾਲ ਸਾਹਿਬ ਸਾਡੇ ਸਾਥੀ, ਇਹਨਾਂ ਨੇ ਅੱਜ ਬਹੁਤ ਵੱਡਾ ਇੱਕ ਵਿਸ਼ਾਲ ਜਿਹੜਾ ਹੈ ਉਦਮ ਕੀਤਾ, ਇਸ ਇਲਾਕੇ ਦੇ ਵਿੱਚ ਬੁਲਾਇਆ, ਵੱਡਾ ਇਕੱਠ ਕਰਾਇਆ ਔਰ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਕੀਤੀ। ਮੈਂ ਜਿੱਥੇ ਸਰਦਾਰ ਸਵਰਨ ਸਿੰਘ ਆਦੀਵਾਲ ਸਾਹਿਬ ਨੂੰ ਅੱਜ ਦੇ ਇਸ ਪ੍ਰੋਗਰਾਮ ਵਾਸਤੇ ਔਰ ਸਮੁੱਚੀ ਆਲ ਇੰਡੀਆ ਮਜਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੀ ਟੀਮ ਨੂੰ ਦਿਲ ਦੀਆਂ ਗਹਿਰਾਈਆਂ ਤੋਂ, ਯੁੱਗ ਪੁਰਸ਼ ਦਾ ਜਨਮ ਹੋਇਆ। ਲੋਕ ਆਸ ਲਗਾਈ ਬੈਠੇ ਸੀਗੇ ਕਿ ਕਿਤੇ ਨਾ ਕਿਤੇ ਇਹੋ ਜਿਹਾ ਮਸੀਹਾ ਪੈਦਾ ਹੋਵੇ ਜਿਹੜਾ ਸਾਡਾ ਹੱਥ ਫੜ ਕੇ ਸਾਨੂੰ ਵੀ ਸਾਡੀ ਮੰਜ਼ਿਲ ਤੱਕ ਲੈ ਕੇ ਜਾਵੇ। ਔਰ ਉਹ ਮਸੀਹਾ ਕੋਈ ਹੋਰ ਨਹੀਂ, ਉਹ ਯੁੱਗ ਪੁਰਸ਼ ਬਾਬਾ ਭੀਮ ਰਾਓ ਅੰਬੇਦਕਰ ਸਨ, ਜਿਨ੍ਹਾਂ ਨੇ ਸਾਡਾ ਹੱਥ ਨਹੀਂ ਕੇਵਲ ਫੜਿਆ, ਸਾਨੂੰ ਸਾਡੀ ਮੰਜ਼ਿਲ ਤੇ ਲੈ ਕੇ ਗਏ। ਤੇ ਸਤਿਕਾਰਯੋਗ ਭਰਾਓ, ਅੱਜ ਹਿੰਦੁਸਤਾਨ ਦੇ ਅੰਦਰ ਜਿਹੜਾ ਕੋਈ ਗਰੀਬਾਂ ਦਾ ਹੱਥ ਫੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਮੈਨੂੰ ਇਸ ਮੰਚ ਤੋਂ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਅੱਜ ਜੇ ਕੋਈ ਗਰੀਬ ਦੀ ਗੱਲ ਕਰ ਰਿਹਾ ਹੈ ਤੇ ਉਹ ਸਤਿਕਾਰਯੋਗ ਹਿੰਦੁਸਤਾਨ 'ਚ ਰਾਹੁਲ ਗਾਂਧੀ ਹੋਣੀਂ ਕਰ ਰਹੇ ਹੈ, ਜਿਹੜੇ ਕਹਿੰਦੇ ਵੀ ਅੱਜ ਗਰੀਬਾਂ ਨੂੰ ਅੱਗੇ ਲੈ ਕੇ ਆਉਣਾ ਹੈ, ਦਲਿਤਾਂ ਨੂੰ ਅੱਗੇ ਲੈ ਕੇ ਆਉਣਾ ਹੈ। ਔਰ ਜਿਹੜੀ ਅੱਜ ਆਪਾਂ ਗੱਲ ਕੀਤੀ ਹੈ ਕਿ ਉਹ ਇਸ ਗੱਲ ਦੇ ਉੱਤੇ ਪਹਿਰਾ ਦਿੰਦੇ ਨੇ ਵੀ ਜਿਹਦੀ ਜਿੰਨੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ। ਇਸ ਗੱਲ ਤੇ ਪਹਿਰਾ ਰਾਹੁਲ ਗਾਂਧੀ ਹੋਣੀਂ ਦੇ ਰਹੇ ਹੈ। ਰਾਹੁਲ ਗਾਂਧੀ ਦੀ ਸੋਚ ਹੈ ਕਿ ਇਸ ਦੇਸ਼ ਦੇ ਵਿੱਚ ਧਨ ਦੀ ਜਿਹੜੀ ਵੰਡ ਹੈ, ਉਹ ਬਰਾਬਰਤਾ ਦੇ ਨਾਲ ਕੀਤੀ ਜਾਵੇ। ਕਿਉਂ? ਅੱਜ ਜਦੋਂ ਵੇਖੀਦਾ ਇੱਕ ਪਾਸੇ ਅੱਜ ਗਿਆਰਾਂ ਸਾਲ ਹੋ ਗਏ ਭਾਰਤ ਦੀ ਸਰਕਾਰ ਨੂੰ ਹੋਂਦ ਦੇ ਵਿੱਚ ਆਇਆਂ, ਤੇ ਜਦੋਂ ਗਿਆਰਾਂ ਸਾਲਾਂ ਵੱਲ ਝਾਤੀ ਮਾਰਦੇ ਆ ਤੇ ਗਿਆਰਾਂ ਸਾਲਾਂ 'ਚ ਵੇਖੀਦਾ ਕਿ ਜਿਹੜੇ ਆ ਸਿਲੰਡਰ ਦੀਆਂ ਕੀਮਤਾਂ ਨੇ, ਜਿਹੜੀ ਮਹਿੰਗਾਈ ਹੈ, ਉਹ ਅਸਮਾਨ ਨੂੰ ਛੂੰਹਦੀ ਪਈ ਹੈ। ਸਿਲੰਡਰ ਚਾਰ ਸੌ ਚਾਰ ਸੌ ਰੁਪਏ ਦਾ ਸੀਗਾ ਸਿਲੰਡਰ, ਜੋ doctor Manmohan Singh Prime Minister of India ਸੀਗਾ। ਡਾਕਟਰ ਮਨਮੋਹਨ ਸਿੰਘ ਵੇਲੇ ਚਾਰ ਸੌ ਰੁਪਈਆ, ਤੇ ਅੱਜ ਗਿਆਰਾਂ ਸਾਲਾਂ ਦੇ ਵਿੱਚ ਸਿਲੰਡਰ ਦੀ ਕੀਮਤ ਚਾਰ ਸੌ ਤੋਂ ਵੱਧ ਕੇ ਤੇ ਹਜ਼ਾਰ ਰੁਪਈਆ ਕਰ ਦਿੱਤੀ ਗਈ। ਅੱਜ ਅੰਬਾਨੀ ਵਾਸਤੇ ਸਿਲੰਡਰ ਦੀ ਕੀਮਤ ਹਜ਼ਾਰ ਰੁਪਈਆ, ਤੇ ਜਿਹੜੇ ਸਾਡੇ ਨਰੇਗਾ ਦੇ ਮਜ਼ਦੂਰ ਨੇ, ਜਿਹੜੇ ਦਿਹਾੜੀਦਾਰ ਨੇ, ਖੇਤ ਮਜ਼ਦੂਰ ਨੇ, ਜਿਹੜੇ ਰਾਜ ਮਿਸਤਰੀ ਨੇ, ਅੱਜ ਉਹਨਾਂ ਵਾਸਤੇ ਵੀ ਸਿਲੰਡਰ ਦੀ ਕੀਮਤ ਇੱਕ ਹਜ਼ਾਰ ਰੁਪਈਆ। ਇਹ ਕਿੱਧਰ ਦਾ ਇਨਸਾਫ ਹੈ ਯਾਰ? ਇਹ ਕਿੱਧਰ ਦਾ ਇਨਸਾਫ ਹੈ ਕਿ ਦੋਵਾਂ ਦੀ ਆਮਦਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਵੇ? ਅੰਬਾਨੀ ਵਾਸਤੇ, ਕਰੋੜਾਪਤੀ ਬੰਦੇ ਵਾਸਤੇ ਵੀ ਸਿਲੰਡਰ ਹਜ਼ਾਰ ਰੁਪਈਏ ਦਾ ਤੇ ਗਰੀਬ ਦਿਹਾੜੀਦਾਰ ਵਾਸਤੇ ਵੀ ਹਜ਼ਾਰ ਰੁਪਈਏ ਦਾ। ਇਹ ਫੈਸਲਾ ਕੀਤਾ ਸੀ ਆਉਣ ਵਾਲੇ ਟਾਈਮ 'ਚ ਵੀ ਜੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਔਰ ਪੰਜਾਬ ਦੇ ਲੋਕਾਂ ਦਾ ਸਾਥ ਮਿਲਿਆ ਤੇ ਕਾਂਗਰਸ ਪਾਰਟੀ ਦੇ ਵਿੱਚ ਬੈਠ ਕੇ ਗੱਲ ਕਰਾਂਗੇ ਕਿ ਜਦੋਂ ਸਰਕਾਰ ਪੰਜਾਬ 'ਚ ਜੇ ਕਾਂਗਰਸ ਪਾਰਟੀ ਦੀ ਹੋਂਦ ਦੇ ਵਿੱਚ ਆਉਂਦੀ ਹੈ ਤੇ ਸਿਲੰਡਰ ਦੇ ਉੱਪਰ ਸਬਸਿਡੀ ਦਿਓ ਤੇ ਗਰੀਬਾਂ ਨੂੰ ਸਿਲੰਡਰ ਜਿਹੜਾ ਪੰਜ ਸੌ ਰੁਪਈਏ ਦੇ ਵਿੱਚ ਦਵਾਂਗੇ। ਇਸ ਗੱਲ ਦਾ ਅਸੀਂ ਫੈਸਲਾ ਕੀਤਾ ਹੈ। ਅੱਜ ਦੂਜੇ ਪਾਸੇ ਝਾਤੀ ਮਾਰਦੇ ਆ ਤੇ ਤੇਲ ਦੀਆਂ ਕੀਮਤਾਂ ਸੌ ਰੁਪਈਏ ਲੀਟਰ ਨੂੰ ਛੂਹਣ ਡਈਆਂ ਨੇ। ਉਹ ਗੱਲ ਕਰੋੜਾਪਤੀ ਅਰਬਾਪਤੀ ਲੋਕ, ਉਹਨਾਂ ਵਾਸਤੇ ਵੀ ਤੇਲ ਸੌ ਰੁਪਈਆ ਲੀਟਰ ਤੇ ਸਾਡੇ ਗਰੀਬਾਂ ਦੇ ਬੱਚੇ ਜਿਹੜੇ ਪੜ੍ਹਨ ਵਾਸਤੇ ਸਕੂਲਾਂ ਕਾਲਜਾਂ ਦੇ ਵਿੱਚ ਜਾਂਦੇ ਆ, ਅੱਜ ਜਿਹੜੇ ਸਾਡੇ ਦਿਹਾੜੀਦਾਰ ਛੋਟੇ ਦੁਕਾਨਦਾਰ ਨੇ, ਇਹਨਾਂ ਵਾਸਤੇ ਵੀ ਤੇਲ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਸੌ ਰੁਪਈਆ ਲੀਟਰ। ਅੱਜ ਅਸੀਂ ਚਾਹੁੰਦੇ ਹਾਂ ਪੰਜਾਬ ਦੀ ਧਰਤੀ ਤੇ ਜਿਹੜਾ ਸ਼ਡਿਊਲ ਕਾਸਟ ਸਬ ਕੰਪੋਨੈਂਟ ਪਲਾਨ ਹੈ, ਉਹਨੂੰ ਧਰਤੀ ਦੇ ਨਾਲ ਜੋ ਆਪਣੇ ਨਾਲ ਲੋਕਾਂ ਦੀ ਸੇਵਾ ਕਰਨ ਦੀ ਜਜ਼ਬਾ ਸੀ, ਭਾਵਨਾ ਸੀ, ਉਹ ਭਾਵਨਾ ਮੈਨੂੰ ਲੰਡਨ ਦੀ ਧਰਤੀ ਤੋਂ, ਇੰਗਲੈਂਡ ਦੀ ਧਰਤੀ ਤੋਂ ਖਿੱਚ ਕੇ ਇੱਥੇ ਵਾਪਸ ਲੈ ਕੇ ਆਈ। ਤੇ ਮੈਂ ਅੱਜ ਵਿਸ਼ਵਾਸ ਦਵਾ ਕੇ ਚੱਲਿਆ ਕਿ ਜਿੰਨੀ ਦੇਰ ਤੱਕ ਤੁਹਾਡਾ ਤੁਹਾਨੂੰ ਉਸ ਮੰਜ਼ਿਲ ਤੇ ਨਹੀਂ ਲੈ ਜਾਂਦੇ, ਓਨੀ ਦੇਰ ਤੱਕ ਚੁੱਪ ਕਰਕੇ ਨਹੀਂ ਬੈਠਾਂਗੇ। ਤੁਹਾਡਾ ਸੇਵਾਦਾਰ ਬਣ ਕੇ ਤੁਹਾਡੇ ਤੋਂ ਅੱਗੇ ਲੱਗ ਕੇ ਸੇਵਾ ਕਰਾਂਗੇ। ਅੱਜ ਤੁਸੀਂ ਬਹੁਤ ਵੱਡੀ ਤਾਦਾਦ ਦੇ ਵਿੱਚ ਆਏ ਹੋ। ਤੁਹਾਡੀ ਸਾਰੀ ਸਾਧ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ ਹੋਇਆ ਹਾਜ਼ਰੀ ਬਲਾ ਇੰਨੀ ਹਾਜ਼ਰੀ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।
ਉਸ ਦੇ ਨਾਲ ਨਾਲ ਮੈਂ ਇਹਨਾਂ ਸਾਥੀਆਂ ਨੂੰ ਕਹਿਣਾ ਕਿ ਚੜ੍ਹਦੀ ਕਲਾ ਦੇ ਵਿੱਚ ਰਹੋ। ਕਾਂਗਰਸ ਪਾਰਟੀ ਦੇ ਵਿੱਚ ਇਹ ਬੈਠ ਕੇ ਉੱਤੇ ਮੈਂ ਗੱਲ ਕਰਾਂਗੇ ਦਿੱਲੀ ਦੇ ਵਿੱਚ ਆਪਾਂ ਸਤਿਕਾਰਯੋਗ ਆਪਣੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦੇ ਨਾਲ, ਕਿਉਂਕਿ ਰਾਹੁਲ ਗਾਂਧੀ ਹੋਣਾਂ ਤੇ ਮੈਨੂੰ ਬਹੁਤ ਵੱਡਾ ਮਾਣ ਔਰ ਫਖਰ ਹੈ ਕਿ ਗੱਲ ਸੁਣਦੇ ਔਰ ਗੱਲ ਤੇ ਸੁਣ ਕੇ ਪਹਿਰਾ ਵੀ ਦਿੰਦੇ ਆ। ਤੇ ਆਦੀਵਾਲ ਸਾਹਿਬ ਜਦੋਂ ਗੱਜਣਵਾਲਾ ਸਾਹਿਬ ਜੋ ਟਾਈਮ ਆਇਆ, ਸਮਾਂ ਆਇਆ ਸਤਾਈ ਦੇ ਵਿੱਚ ਟਿਕਟਾਂ ਦੀ ਵੰਡ ਦਾ, ਤੇ ਬਾਬਾ ਜੀ ਬੈਠੇ ਦੋਵੇਂ ਬਾਬਾ ਜੀ ਸੁਣਦੇ ਆ, ਪੁਰਜ਼ੋਰ ਕੋਸ਼ਿਸ਼ ਹੋਏਗੀ ਔਰ ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਰਾਹੁਲ ਗਾਂਧੀ ਹੋਣੀਂ ਜਿਹੜੀਆਂ ਰਿਜ਼ਰਵ ਸੀਟਾਂ ਨੇ ਪੰਜਾਬ ਦੀਆਂ ਚੌਂਤੀ, ਉਹਦੇ ਚੋਂ ਅੱਧੀਆਂ ਟਿਕਟਾਂ ਵਾਲਮੀਕੀ ਮਜਬੀ ਸਿੱਖ ਭਾਈਚਾਰੇ ਨੂੰ ਦੇ ਕੇ ਨਵਾਜਣਗੇ। ਇਸ ਗੱਲ ਦਾ ਮੈਨੂੰ ਪੂਰਨ ਤੌਰ ਤੇ ਵਿਸ਼ਵਾਸ ਹੈ। ਔਰ ਸਾਡੇ ਬੰਦੇ ਔਰ ਸਾਡੇ ਸਮਾਜ ਦੇ ਬੰਦੇ ਇੱਕ ਇੱਕ ਡੈਣੀ ਨਹੀਂ, ਇੱਕ ਆਦੀਵਾਲ ਨਹੀਂ, ਇੱਕ ਬਾਕੀ ਦੂਜੇ ਨਹੀਂ, ਘੱਟੋ ਘੱਟ ਪੰਦਰਾਂ ਵਿਧਾਇਕ ਚੁਣ ਕੇ ਸੋਲਾਂ ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਭੇਜੋਗੇ, ਜਿਹੜੇ ਰੰਗਰੇਟੇ ਜਾ ਕੇ ਤੇ ਫਿਰ ਪੰਜਾਬ ਦੀ ਵਿਧਾਨ ਸਭਾ 'ਚ ਗੱਜਣਗੇ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ।
ਔਰ ਇੱਕ ਗੱਲ ਹੋਰ ਉਚੇਚੇ ਤੌਰ ਤੇ ਕਹਿ ਦੇਣੀ ਚਾਹੁੰਦਾ, ਕਾਂਗਰਸ ਪਾਰਟੀ ਦੀ ਸਰਕਾਰ ਦਾ ਟਾਈਮ ਸੀਗਾ ਔਰ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਸੀ ਉਸ ਵੇਲੇ ਕਿ ਨਰੇਗਾ ਨੂੰ ਲਾਗੂ ਕਰੋ ਭਾਰਤ ਦੇ ਅੰਦਰ। ਨਰੇਗਾ ਲਾਗੂ ਹੋਈ ਸੀਗੀ ਤੇ ਜਦੋਂ ਨਰੇਗਾ ਲਾਗੂ ਕੀਤੀ ਸੀਗੀ ਤਾਂ ਫਿਰ ਉਦੋਂ ਗਰੀਬ ਜਿਹੜੇ ਸੀਗੇ ਲੋਕ, ਉਹਨਾਂ ਨੂੰ ਦਿਹਾੜੀ ਮਿਲਣੀ ਸ਼ੁਰੂ ਹੋਈ ਸੀਗੀ ਤੇ ਮਾੜਾ ਮੋਟਾ ਘਰ ਦਾ ਗੁਜ਼ਾਰਾ ਚੱਲਣਾ ਸ਼ੁਰੂ ਹੋਇਆ ਸੀਗਾ। ਪਰ ਹੁਣ ਮੌਜੂਦਾ ਸਰਕਾਰ ਤੇ ਹਕੂਮਤ ਨੇ, ਚਾਹੇ ਉੱਪਰ ਸੈਂਟਰ ਤੇ ਚਾਹੇ ਪੰਜਾਬ, ਅੱਜ ਨਰੇਗਾ ਨੂੰ ਬੰਦ ਕਰਕੇ ਬ੍ਰੇਕ ਲਾ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੰਬਾ ਸੰਘਰਸ਼ ਵਿੱਢਾਂਗੇ ਤੇ ਆਉਣ ਵਾਲੀ ਉਨੱਤੀ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਸਾਡੀ ਉੱਤੇ ਸਰਕਾਰ ਕੇਂਦਰ 'ਚ ਵੀ ਆਵੇ ਤੇ ਪੰਜਾਬ 'ਚ ਵੀ ਆਵੇ ਤੇ ਨਰੇਗਾ ਨੂੰ ਟਾਇਰ ਲਾ ਕੇ ਉਸੇ ਤਰ੍ਹਾਂ ਦੌੜਾਵਾਂਗੇ ਤੇ ਜਿਹੜੀ ਦਿਹਾੜੀ ਵੀ ਆ ਉਹਨੂੰ ਕੱਲੀ ਚਾਰ ਸੌ ਤਿੰਨ ਸੌ ਨਹੀਂ ਰਹਿਣ ਦਿੱਤੀ ਜਾਵੇਗੀ। ਨਰੇਗਾ ਦੀ ਦਿਹਾੜੀ ਵੀ ਜਿਹੜੀ ਆ, ਪੁਰਜੋਰ ਕੋਸ਼ਿਸ਼ ਮੰਗ ਹੋਵੇਗੀ ਵੀ ਨਰੇਗਾ ਦੀ ਦਿਹਾੜੀ ਵੀ ਦੁੱਗਣੀ ਕਰ ਦਿੱਤੀ ਜਾਵੇ, ਕਿਉਂਕਿ ਮੇਰਾ ਜਾਤੀ ਤੌਰ ਤੇ ਮੰਨਣਾ ਇਹ ਹੈ ਕਿ ਜੇ ਦਸ ਸਾਲਾਂ 'ਚ ਸਿਲੰਡਰ ਦੀ ਕੀਮਤ ਚਾਰ ਸੌ ਰੁਪਏ ਤੋਂ ਵੱਧ ਕੇ ਹਜ਼ਾਰ ਰੁਪਈਆ ਕਰ ਸਕਦੇ ਹੈ, ਤਾਂ ਫਿਰ ਭਾਰਤ ਸਰਕਾਰ ਨੂੰ ਮੇਰਾ ਔਰ ਪੰਜਾਬ ਦੀ ਸਰਕਾਰ ਨੂੰ ਇਹ ਪ੍ਰਸ਼ਨ ਹੈ ਕਿ ਜੇ ਸਿਲੰਡਰ ਚਾਰ ਸੌ ਤੋਂ ਦਸ ਸਾਲ 'ਚ ਹਜ਼ਾਰ ਦਾ ਹੋ ਗਿਆ ਤੇ ਫਿਰ ਗਰੀਬ ਦੀ ਦਿਹਾੜੀ ਤਿੰਨ ਸੌ ਤੋਂ ਵੱਧ ਕੇ ਅੱਠ ਸੌ ਰੁਪਈਆ ਕਿਉਂ ਨਹੀਂ ਕੀਤੀ? ਇਹ ਸਰਕਾਰਾਂ ਨੂੰ ਅੱਜ ਸ਼ਰਮ ਕਰਨ ਵਾਲੀ ਗੱਲ ਹੈ। ਅੱਜ ਵੱਡਾ ਸਵਾਲ ਇਹ ਬਣਿਆ ਖੜਿਆ ਪਿਆ। ਔਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਿੱਥੇ ਕੌਮ ਦੇ ਉੱਪਰ ਪਹਿਰਾ ਦੇਵਾਂਗੇ, ਜਿਸ ਤਰ੍ਹਾਂ ਇਹ ਦੱਸ ਰਹੇ ਸੀਗੇ ਕਿ ਤੁਸੀਂ ਬਾਹਰੋਂ ਆਏ ਹੋ ਪੜ੍ਹ ਕੇ, ਤਾਂ ਮੈਂ ਗੱਜਣਵਾਲਾ ਸਾਹਿਬ, ਸਿਰਸਾ ਸਾਹਿਬ, ਸਿੱਧੂ ਸਾਹਿਬ ਇਹ ਗੱਲ ਕਹਿਣੀ ਚਾਹੁੰਦਾ ਵੀ ਠੀਕ ਗੱਲ ਹੈ ਕਿ ਮੇਰੇ ਪਿਤਾ ਜੀ ਨੇ ਮੈਨੂੰ ਮੌਕਾ ਦਿੱਤਾ, ਮੈਨੂੰ ਪਰਿਵਾਰ ਨੇ, ਗੁਰੂ ਮਹਾਰਾਜ ਨੇ, ਪਰਮੇਸ਼ਵਰ ਨੇ ਮੌਕਾ ਦਿੱਤਾ ਤੇ ਮੈਨੂੰ ਵਿਦੇਸ਼ ਦੀ ਧਰਤੀ ਤੇ ਉੱਥੇ ਜਾ ਕੇ ਸਿੱਖਿਆ ਪ੍ਰਾਪਤ ਕਰਨ ਦਾ ਮਾਣ ਪ੍ਰਾਪਤ ਹੋਇਆ। ਬਹੁਤ ਸਾਰੀਆਂ ਓਪਰਚੁਨਿਟੀਜ਼, ਮੌਕੇ ਮੇਰੇ ਕੋਲ ਵੀ ਆਏ ਕਿ ਉੱਥੇ ਚੰਗਾ ਰੋਜ਼ਗਾਰ ਲੈ ਕੇ ਤੇ ਉਸੇ ਮੁਲਕ ਦੇ ਵਿੱਚ ਸੈਟਲ ਹੋ ਜਾਵਾਂ, ਪਰ ਨਹੀਂ, ਮੇਰੇ ਮਨ ਦੇ ਵਿੱਚ ਜੋ ਜਜ਼ਬਾ ਸੀ, ਜੋ ਖਿੱਚ ਸੀ, ਜੋ ਮੋਹ ਸੀ ਆਪਣੇ ਇਸ ਹਿੰਦੁਸਤਾਨ।